ਵਾਹਿਗੁਰੂ ਸੱਚਾ ਪਾਤਸ਼ਾਹ ਤੇਰੇ ਆਸਰੇ। ਵਾਹਿਗੁਰੂ। ਸ਼ਹੀਦੀ ਦਿਹਾੜੇ ਨੂੰ ਕੋਟਿ ਕੋਟਿ ਪ੍ਰਨਾਮ। ਵਾਹਿਗੁਰੂ ਸੱਚਾ ਪਾਤਸ਼ਾਹ ਤੇਰੇ ਆਸਰੇ। ਵਾਹਿਗੁਰੂ। ਘਰਾਂ ਵਿੱਚ ਆਪਣੇ ਮਹਾਰਾਜ ਦਾ ਨਾਮ, ਗੁਰਬਾਣੀ ਲਾਓ। 10 ਮਿੰਟ, 20 ਮਿੰਟ, ਘੰਟਾ, ਜਿੰਨਾ ਟਾਈਮ ਹੈਗਾ ਵਾਹਿਗੁਰੂ ਨਾਮ ਜਪੋ। ਵਾਹਿਗੁਰੂ ਸਾਡੇ ਵਾਸਤੇ ਸ਼ਹੀਦੀਆਂ ਪਾਈਆਂ ਪਰਿਵਾਰ ਨੇ। ਵਾਹਿਗੁਰੂ, ਵਾਹਿਗੁਰੂ। ਸੱਚਾ ਪਾਤਸ਼ਾਹ ਤੇਰੇ ਆਸਰੇ। ਵਾਹਿਗੁਰੂ। ਸਾਰੀ ਦਿਹਾੜੀ ਗੁਰਬਾਣੀ ਇੱਦਾਂ ਹੀ ਸਾਡੇ ਚੱਲਦੀ ਰਹਿੰਦੀ ਟੀਵੀ ਵਿੱਚ। 1 ਘੰਟਾ ਹੀ ਰੈਸਟ ਦਵਾਈ ਦੀ ਸਿਰਫ ਵੀ LCD ਨੂੰ। 24 ਘੰਟੇ ਚੱਲਦੀ ਗੁਰਬਾਣੀ। ਮਹਾਰਾਜ ਨੇ ਬਹੁਤ ਕੁਛ ਦਿੱਤਾ, ਸੱਚੇ ਪਾਤਸ਼ਾਹ ਨੇ, ਮੇਰੇ ਪਿਤਾ ਨੇ। ਕਿਸੇ ਚੀਜ਼ ਦੀ ਕਮੀ ਨਹੀਂ, ਪਰਮਾਤਮਾ ਨੇ ਬਹੁਤ ਕੁਛ ਦਿੱਤਾ ਵਾਹਿਗੁਰੂ ਨੇ। ਵਾਹਿਗੁਰੂ ਸੱਚੇ ਪਾਤਸ਼ਾਹ ਤੇਰੇ ਆਸਰਾ। ਵਾਹਿਗੁਰੂ, ਵਾਹਿਗੁਰੂ। 10 ਵੱਜ ਗਏ, ਸਾਰੀ ਦਿਹਾੜੀ ਗੁਰਬਾਣੀ ਚੱਲਣੀ ਆ। 2 ਕੁ ਵਜੇ ਫਿਰ ਆਪਾਂ ਦਬਾਵਾਂਗੇ ਘੰਟਾ ਕੁ, 2 ਤੋਂ 3 ਵਜੇ ਤਾਈਂ। 4 ਵਜੇ ਫਿਰ ਗੁਰਬਾਣੀ ਚੱਲ ਜੂਗੀ, 3 ਵਜੇ।